ਮੈਂ ਲਗਾਤਾਰ ਤਿੰਨ ਸਾਲ ਹੋ ਗਏ ਜੀ ਉਪਰਾਲਾ ਕਰਦਿਆਂ ਨੂੰ। ਮਹਾਰਾਜਾ ਹੀਰਾ ਸਿੰਘ ਜੀ ਦਾ ਅੱਜ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ, ਅੱਜ ਇੱਕ ਸੌ ਇਕਿਆਸੀ ਸਾਲ ਹੋ ਗਏ ਦੁਨੀਆ ਤੇ ਆਏ ਸੀ ਔਰ ਆ ਕੇ ਆਪਣਾ ਰਾਜ ਕਰਕੇ ਚਲੇ ਗਏ। ਉਹਨਾਂ ਦੀ ਯਾਦ ਦੇ ਵਿੱਚ ਕਿਸੇ ਨੇ ਕਦੇ ਕੋਸ਼ਿਸ਼ ਨਹੀਂ ਕੀਤੀ, ਅਸੀਂ ਸਮੂਹ ਸੰਗਤ ਨਾਲ ਮਿਲ ਕੇ ਉਪਰਾਲਾ ਕਰ ਰਹੇ ਹਾਂ। ਸਾਡਾ ਸ਼ਾਹੀ ਪਰਿਵਾਰ ਪ੍ਰੀਤੀ ਸਿੰਘ ਜੀ, ਰਾਣੀ ਪ੍ਰੀਤੀ ਸਿੰਘ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਸਾਰੀ ਸੰਗਤ ਨੂੰ ਇਨਵਾਈਟ ਕੀਤਾ। ਵੱਡਾ ਜਿਹੜਾ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਜਿਹੜਾ ਜੀ ਸੰਗਤ ਦਾ, ਉਹ ਇੱਥੇ ਹਾਜ਼ਰੀ ਭਰ ਰਿਹਾ ਔਰ ਪੰਥ ਦੇ ਮਹਾਨ ਕੀਰਤਨੀਏ ਭਾਈ ਜੋਗਿੰਦਰ ਸਿੰਘ ਰਿਆੜ ਸਾਹਿਬ ਕੀਰਤਨ ਕਰ ਰਹੇ ਨੇ ਔਰ ਲੰਗਰ ਦਾ ਪ੍ਰਬੰਧ ਕੀਤਾ ਗਿਆ। ਪਿੰਡਾਂ 'ਚੋਂ ਬੱਸਾਂ ਲਾਈਆਂ ਹੋਈਆਂ ਨੇ, ਬੱਸਾਂ ਦੇ ਵਿੱਚ ਸੰਗਤ ਆ ਰਹੀ ਹੈ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਹਾਜ਼ਰੀ ਲਾ ਕੇ ਇੱਥੇ ਲੰਗਰ ਛਕ ਰਹੀ ਹੈ, ਆਸ਼ੀਰਵਾਦ ਲੈ ਰਹੀ ਹੈ ਮਹਾਰਾਜਾ ਹੀਰਾ ਸਿੰਘ ਜੀ ਦਾ, ਗੁਰੂ ਮਹਾਰਾਜ ਜੀ ਦਾ। ਸੋ ਇਹ ਬਹੁਤ ਮੈਂ ਕਹਾਂ ਜੀ ਕਿ ਮੈਂ ਉਪਰਾਲਾ ਕਰ ਰਿਹਾ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਸੰਗਤ ਦਾ ਉਪਰਾਲਾ ਜੀ। ਪਰਮਾਤਮਾ ਨੇ ਮੇਰੇ ਮਨ 'ਚ ਫੁਰਨਾ ਪਾਇਆ ਕਿ ਕਿਉਂ ਨਾ ਉਹਨਾਂ ਮਹਾਰਾਜਾ ਨੂੰ ਯਾਦ ਕੀਤਾ ਜਾਵੇ ਜਿਹਨੇ ਜਿਹੜੇ ਨਾਭਾ ਦਾ ਬੇਸ ਨੇ, ਜਿਨ੍ਹਾਂ ਦੇ ਸਿਰ ਦੇ ਉੱਪਰ ਨਾਭਾ ਰਿਆਸਤ ਦਾ ਨਾਂ ਹੈ ਜੀ, ਤੇ ਉਹਨਾਂ ਨੂੰ ਯਾਦ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਸਕੂਨ ਵਾਲੀ ਗੱਲ ਹੈ। ਮੈਂ ਸਮੁੱਚੀ ਸੰਗਤ ਦਾ, ਦਾਨੀ ਸੱਜਣ ਜਿਹੜੇ ਵੀ ਸਹਿਯੋਗ ਕਰ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਅਸੀਂ ਇੱਕ ਨਾਭਾ ਦੇ ਇਤਿਹਾਸ ਦੇ ਉੱਪਰ ਲਿਖੀ ਕਿਤਾਬ ਵਿਰਾਸਤ ਨਾਭਾ ਜਿਹੜੀ ਹੈ ਹਿਸਟੋਰੀਅਨ ਸਿਮਰ ਸਿੰਘ ਦੀ, ਉਹ ਵੀ ਅਸੀਂ ਰਿਲੀਜ਼ ਕਰ ਰਹੇ ਹਾਂ ਤਾਂ ਕਿ ਘਰ ਘਰ ਦੇ ਵਿੱਚ ਨਾਭੇ ਦਾ ਇਤਿਹਾਸ ਜਾਵੇ। ਸਾਡੇ ਜਿਹੜਾ ਇਹ ਪਿਛੋਕੜ ਹੈ ਇਸ ਨਾਭਾ ਰਿਆਸਤ ਦਾ, ਉਹ ਹਰੇਕ ਬੱਚੇ ਨੂੰ, ਬਜ਼ੁਰਗ ਨੂੰ, ਮਾਤਾ ਨੂੰ ਪਤਾ ਲੱਗੇ। ਸਕੂਲਾਂ 'ਚ ਬਹੁਤ ਸਾਰੇ ਬੱਚੇ ਆਏ ਹੋਏ ਨੇ, ਉਹਨਾਂ ਦਾ ਵੀ ਨਾਲ ਜੁੜਨ ਦਾ ਸਾਡਾ ਮਕਸਦ ਹੈ ਕਿ ਉਹਨਾਂ ਨੂੰ ਆਪਣੀ ਹਿਸਟਰੀ ਬਾਰੇ ਪਤਾ ਲੱਗੇ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ, ਸੰਗਤ ਦੇ ਸਹਿਯੋਗ ਨਾਲ ਕਰ ਰਹੇ ਹਾਂ। ਸਾਰਿਆਂ ਨੂੰ ਅੱਜ ਮਹਾਰਾਜਾ ਹੀਰਾ ਸਿੰਘ ਜੀ ਦੇ ਇੱਕ ਸੌ ਇਕਿਆਸੀਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਹਾਰਾਜਾ ਦੀ ਇਮਾਰਤ ਨੂੰ ਸੰਭਾਲਣ ਲਈ ਕੀ ਉਪਰਾਲੇ ਕਰ ਰਹੇ?
ਇਹਦੇ ਲਈ ਮੈਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ, ਸਾਡੇ ਜਿਹੜੇ ਮਿਨਿਸਟਰ ਸਾਹਿਬਾਨ, ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਹੈ, ਜਿਹੜੀ ਕਿ ਸੈਂਟਰ ਗਵਰਨਮੈਂਟ ਕੋਲੇ ਵੀ ਅਸੀਂ ਭੇਜੀ ਹੈ ਕਿ ਇਸ ਕਿਲ੍ਹੇ ਨੂੰ ਆਬਾਦ ਕਰਨ ਵਾਸਤੇ ਸਾਨੂੰ ਪੰਜ ਸੌ ਕਰੋੜ ਦੀ ਮਾਲੀ ਮਦਦ ਦਿੱਤੀ ਜਾਵੇ ਤਾਂ ਕਿ ਅਸੀਂ ਇਸ ਕਿਲ੍ਹੇ ਨੂੰ ਦੁਬਾਰਾ ਆਬਾਦ ਕਰੀਏ, ਇਹਨੂੰ ਲੀਜ਼ ਤੇ ਦੇ ਦਈਏ, ਇੱਥੇ ਹੋਟਲ ਬਣਾਇਆ ਜਾ ਸਕੇ, ਇੱਥੇ ਕੋਈ ਵਿਜ਼ਟਰ ਏਰੀਆ ਬਣਾਇਆ ਜਾ ਸਕੇ, ਕਿਉਂਕਿ ਇੱਥੇ ਬਹੁਤ ਕਮਾਲ ਦੀ ਬਿਲਡਿੰਗ ਹੈ ਜਿੱਥੇ ਫਿਲਮਾਂ ਦੀ ਸ਼ੂਟਿੰਗ ਹੋ ਸਕਦੀ ਹੈ। ਲੋਕ ਇਹ ਖਿੱਚ ਦਾ ਕੇਂਦਰ ਬਣ ਸਕਦਾ ਪੂਰੇ ਨਾਭਾ ਲਈ। ਵਪਾਰ ਤੌਰ ਤੇ ਦੇਖੀਏ ਤਾਂ ਬਹੁਤ ਵੱਡਾ ਇਹ ਬੂਮ ਲਿਆ ਸਕਦੀ ਆ, ਪੂਰੀਆਂ ਦੁਕਾਨਾਂ ਤੇ ਰੌਣਕ ਹੋਏਗੀ ਇਸ ਕਿਲ੍ਹੇ ਦੀ, ਕਿਉਂਕਿ ਕਿਲ੍ਹਾ ਜੇ ਆਬਾਦ ਹੈ ਤਾਂ ਨਾਭਾ ਆਬਾਦ ਹੈ ਜੀ। ਇਹ ਕੋਸ਼ਿਸ਼ ਕਰ ਰਹੇ ਹਾਂ, ਪਰਮਾਤਮਾ ਕਿਰਪਾ ਕਰੇ। ਮੈਂ ਕੇਂਦਰ ਦੇ ਜਿਹੜੇ ਮੰਤਰੀ ਨੇ ਪੁਰਾਤਨ ਵਿਭਾਗ, ਉਹਨਾਂ ਦੇ ਨਾਲ ਜਲਦੀ ਮੀਟਿੰਗ ਕਰਕੇ ਵੀ ਉਹਨਾਂ ਨੂੰ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अ, बहुत अच्छा लग रहा है देख के कि आज भी महाराज हीरा सिंह जी को उस तरह से उनके नगर में याद किया जाता है और मैं बहुत थैंकफुल अपने एमएलए साहब के लिए, जिन्होंने ये तीसरी बार उनका जन्मदिन मनाया है इस तरह से और बहुत ग्रैंड वे में बनता है। आसपास के पिंड के सभी लोग आते हैं, जो बहुत अच्छा लग रहा है देख के कि किस तरह से इंसान के कर्म उन्हें अमर कर देते हैं। तो जो जो महाराज हीरा सिंह जी के कर्म थे, उससे देखते हुए देखिए आज भी लोग उन्हें इतना याद करते हैं। ना ही खाली नाभा शहर में बल्कि बदरू का पिंड जहाँ वो पैदा हुए थे, वहाँ पे भी आज एक फंक्शन रखा गया था उनके जन्मदिन को लेके, तो देखिए बहुत गर्व महसूस होता है कि देखिए उन्हें आज भी इतना अच्छे से
नौजवानों को क्या मैसेज करेगा?
नौजवानों को मैं यही कहना चाहूँगी कि देखो, इंसान के कर्म उन्हें अमर कर देते हैं। जिस इसका एक एग्जाम्पल महाराज हीरा सिंह जी हैं। तो अपने कर्मों पे ध्यान दें, सेवा करें, सिक्खी का पालन करें, नशे से सब दूर रहें। अच्छाई बात सरकार के पास है, सरकार से बातचीत होती रहती है कि इसको ठीक किया जाए।
ਇਹ ਜਿਹੜਾ ਮਹਾਰਾਜਾ ਹੀਰਾ ਸਿੰਘ ਨਾਭੇ ਦੇ ਰਾਜੇ ਸੀ, ਕਰਨੀ ਰਾਜਾ ਸੀ ਜੀ। ਲੋਕੀ ਬਹੁਤ ਪੂਜਦੇ ਨੇ ਜੀ। ਅਸੀਂ ਵੀ ਮਹਾਰਾਜਾ ਹੀਰਾ ਸਿੰਘ ਨੂੰ ਪੂਜਦੇ ਹਾਂ। ਅਸੀਂ ਬੜਾ ਅੱਛਾ ਲੱਗਿਆ, ਤੀਜੀ ਵਾਰੀ ਅੱਜ ਕਿਸੇ ਨੇ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਨ ਮਨਾਇਆ। ਸਾਡੇ ਨਾਭੇ ਦੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ ਨੇ ਉਪਰਾਲਾ ਕੀਤਾ, ਉਹ ਬੜਾ ਅੱਛਾ ਲੱਗਿਆ। ਸੰਗਤ ਬੜੀ ਆਈ ਹੈ। ਦੇਖੋ ਕਿੰਨੇ ਲੋਕਾਂ ਨੂੰ ਉਤਸ਼ਾਹ ਕਿ ਨਾਭੇ ਦੇ ਰਾਜੇ ਦਾ ਜਨਮ ਦਿਨ ਮਨਾਇਆ ਜਾ ਰਿਹਾ।
ਜਿੱਥੇ ਸਿੱਕੇ ਲੈ ਕੇ ਆਏ ਹਾਂ, ਜਿਹੜੇ punjab ਦੀਆਂ ਰਿਆਸਤਾਂ ਦੇ ਸਿੱਕੇ ਸੀ। ਉਹਨਾਂ 'ਚ ਖਾਸ ਤੌਰ ਤੇ ਅੱਜ ਨਾਭਾ ਰਿਆਸਤ ਦੇ ਸਿੱਕੇ ਲੈ ਕੇ ਆਏ ਹਾਂ, ਜਿਹੜੇ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਭਰਪੂਰ ਸਿੰਘ ਜੀ, ਮਹਾਰਾਜਾ ਦਵਿੰਦਰ ਸਿੰਘ ਨੇ ਜਾਰੀ ਕੀਤੇ। ਉਹਨਾਂ ਵਿੱਚ ਵੀ ਬਹੁਤ ਰੇਅਰ ਜਿਹੜੇ ਇੱਕ ਨਜ਼ਰਾਨਾ ਕੁਆਇਨ ਜਿਹਨੂੰ ਕਹਿੰਦੇ ਅਸੀਂ, ਉਹ 'ਚ ਗੋਬਿੰਦ ਸ਼ਾਹੀ ਸਿੱਕੇ ਆ ਜਿਹੜੇ ਨਾਭਾ ਰਿਆਸਤ ਨੇ ਜਾਰੀ ਕੀਤੇ ਸੀ। ਉਸ ਤੋਂ ਇਲਾਵਾ ਇੱਥੇ ਜਿਹੜੇ ਫੁਲਕੀਆਂ ਰਿਆਸਤਾਂ, ਜਿਹਨਾਂ 'ਚ ਪਟਿਆਲਾ ਹੈ, ਜੀਂਦ ਹੈ, ਕੈਥਲ ਹੈ, ਮਲੇਰਕੋਟਲਾ ਸਟੇਟ ਦੇ ਵੀ ਸਿੱਕੇ ਆ, ਸਿੱਖ ਰਾਜ ਦੇ ਸਿੱਕੇ ਵੀ ਆ। ਲਿਆਉਣ ਦਾ ਮਕਸਦ ਇਹੀ ਹੈ ਕਿ ਆਪਾਂ ਜਿਵੇਂ ਇੱਥੇ ਕਿਲ੍ਹੇ ਦੇ ਵਿੱਚ ਨਾਭੇ ਦਾ ਮਹਾਰਾਜਾ ਹੀਰਾ ਸਿੰਘ ਦੀ ਯਾਦ 'ਚ ਦਿਨ ਮਨਾ ਰਹੇ ਹਾਂ, ਉਹਦੇ ਨਾਲ ਇਹ ਵੀ ਕਿ ਇੱਥੋਂ ਦੀ ਸੰਗਤ ਨੂੰ, ਲੋਕਾਂ ਨੂੰ, ਬੱਚੇ ਜਿਹੜੇ ਨੈਕਸਟ ਜਨਰੇਸ਼ਨ ਆ, ਉਹਨਾਂ ਨੂੰ ਪਤਾ ਲੱਗੇ ਕਿ ਨਾਭਾ ਰਿਆਸਤ ਕਿਹੜੀ ਸੀ, ਇਹਦੇ ਕਿਹੜੇ ਰਾਜੇ ਸੀ, ਉਹਨਾਂ ਨੇ ਕਿਹੜੇ ਸਿੱਕੇ ਜਾਰੀ ਕੀਤੇ। ਆਪਣੀ ਵਿਰਾਸਤ ਤੋਂ ਜਾਣੂ ਕਰਾਉਣ ਲਈ ਅੱਜ ਇੱਥੇ ਸਾਰੀ ਐਗਜ਼ੀਬਿਸ਼ਨ ਲਗਾਈ ਗਈ। ਇਹਦੇ ਵਿੱਚ ਜੀ ਸਿੱਖ ਕਾਲ ਦੇ ਮਹਾਰਾਜ, ਸਿੱਖ ਮਿਸਲਾਂ ਤੋਂ ਸ਼ੁਰੂ ਹੋ ਕੇ ਸਿੱਖ ਮਿਸਲਾਂ ਮਹਾਰਾਜਾ ਰਣਜੀਤ ਸਿੰਘ, ਖੜਕ ਸਿੰਘ, ਸ਼ੇਰ ਸਿੰਘ, ਦਲੀਪ ਸਿੰਘ, ਉਸ ਤੋਂ ਇਲਾਵਾ ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਭਰਪੂਰ ਸਿੰਘ ਜੀ, ਦਵਿੰਦਰ ਸਿੰਘ ਜੀ, ਇਹ ਪਿਛਲੇ ਤਿੰਨ ਸੌ ਸਾਲ ਦਾ ਇਤਿਹਾਸ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ।
ਕਲੈਕਟ ਕਿਵੇਂ ਕੀਤੇ, ਕਿੰਨਾ ਕੁ ਸਮਾਂ ਲੱਗਿਆ?
ਹਾਂਜੀ, ਮੈਨੂੰ ਅਠੱਤੀ ਸਾਲ ਲੱਗੇ ਜੀ ਇਕੱਠੇ ਕਰਨ ਨੂੰ। ਪਹਿਲਾਂ ਸਕੂਲ ਟਾਈਮ ਤੋਂ ਮੈਂ ਸਿੱਕੇ ਇਕੱਠੇ ਕਰਦਾ ਸੀ, ਉਸ ਤੋਂ ਬਾਅਦ ਫਿਰ ਮੈਂ ਇੰਡੀਆ ਸਾਰਾ ਕੰਪਲੀਟ ਕੀਤਾ, ਵਰਲਡ ਕੀਤਾ, ਫਿਰ punjab ਤੇ ਆਇਆ। punjab ਤੋਂ ਮੈਨੂੰ ਜਦੋਂ ਸਿੱਖਾਂ ਦੇ ਸਿੱਕੇ ਦੇਖੇ ਤੇ ਇਹ ਮੈਨੂੰ ਅ- ਅ- ਅਚਾਨਕ ਜਿਹੜੇ ਸਿੱਕਿਆਂ ਦੇ ਇਹ ਤੇ ਇੱਕ ਗੱਲ ਜਿਹੜੀ ਜ਼ਿਆਦਾ ਅਟਰੈਕਟ ਕੀਤੀ ਉਹ ਇਹ ਸੀ ਕਿ ਇਹਨਾਂ ਸਿੱਕਿਆਂ ਦੇ ਰਾਜੇ ਦਾ ਨਾਂ ਨਹੀਂ ਲਿਖਿਆ। ਸਿੱਖ ਕੁਆਇਨ ਜਿਹੜੇ ਨਾਨਕਸ਼ਾਹੀ ਸਿੱਕਾ, ਇੱਕ ਸਿੱਕਾ ਦੁਨੀਆ ਦਾ ਜੇ ਤੇ ਨਾਨਕ ਗੁਰੂ ਗੋਬਿੰਦ ਸਿੰਘ ਲਿਖ ਕੇ ਸਿੱਕਾ ਚਲਾਇਆ। ਅੱਜ ਜਿਹੜੇ ਨਾਭੇ ਦੇ ਸਿੱਕੇ ਆ ਇੱਥੇ ਉਹ ਰੱਖੇ ਗਏ, ਉਹ ਵੀ ਗੋਬਿੰਦ ਸ਼ਾਹੀ ਸਿੱਕੇ ਰੱਖੇ ਗਏ ਆ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਜਾਰੀ ਕੀਤੇ।